ਸਤ ਸ੍ਰੀ ਅਕਾਲ ਜੀ ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਮਹਾਰਪ੍ਰੀਤ ਸਿੰਘ ਗੇਲਾਵਿਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਖ਼ਬਰਾਂ ਤੇ ਲੋਕ ਸਭਾ ਵਿੱਚ ਬਜਟ ਉੱਤੇ ਬਹਿਸ ਦੌਰਾਨ ਸੰਸਦ ਵਿੱਚ ਗਰਜੇ ਪੰਜਾਬ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਕਿਹਾ ਬਜਟ ਵਿੱਚ ਪੰਜਾਬ ਨੂੰ ਕੁਝ ਨਹੀਂ ਦਿੱਤਾ ਗਿਆ 27 ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਵਿੱਚ ਹੋਣ ਵਾਲੀ ਨੀਤੀ ਆਯੋਗ ਦੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੀਤਾ ਐਲਾਨ ਅਜੇ ਜੇਲ੍ਹ ਵਿੱਚ ਹੀ ਰਹਿਣਗੇ ਅਰਵਿੰਦ ਕੇਜਰੀਵਾਲਾ ਅਦਾਲਤ ਨੇ 8 ਅਗਸਤ ਤੱਕ ਵਿਧਾਈ ਕੇਜਰੀਵਾਲ ਦੀ ਨਾਇਕ ਰਾਸਤ ਮਨੀਸ਼ ਸੌਦੀਆ ਕੇ ਕਵਿਤਾ ਦੀ ਨਾਇਕ ਰਾਸਤ ਵੀ 31 ਜੁਲਾਈ ਤੱਕ ਵਿਧਾਈ ਗਈ ਹੁਣ ਖਬਰਾਂ ਵਿਸਤਾਰ ਨਾਲ ਲੋਕ ਸਭਾ ਵਿੱਚ ਪ੍ਰਸ਼ਨ ਕਾਲ ਖਤਮ ਹੋਣ ਤੋਂ ਬਾਅਦ ਅੱਜ ਬਜਟ ਉੱਤੇ ਚਰਚਾ ਹੋਈ ਜਿਸ ਵਿੱਚ ਵਿਰੋਧੀ ਧਿਰਾਂ ਨੇ ਸਰਕਾਰ ਨੂੰ ਘੇਰਿਆ ਅਤੇ ਪੱਖਪਾਤੀ ਬਜਟ ਪੇਸ਼ ਕਰਨ ਦੇ ਇਲਜ਼ਾਮ ਲਗਾਏ ਇਸ ਚਰਚਾ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਸਭ ਤੋਂ ਪਹਿਲਾਂ ਬੋਲਦਿਆਂ ਕਿਹਾ ਕਿ ਇਹ ਸਿਰਫ ਸਰਕਾਰ ਨੂੰ ਬਚਾਉਣ ਵਾਲਾ ਬਜਟ ਹੈ ਦੇਸ਼ ਨੂੰ ਬਚਾਉਣ ਵਾਲਾ ਨਹੀਂ ਉਨ੍ਹਾਂ ਕਿਹਾ ਕਿ ਬਜਟ ਵਿੱਚ ਪੰਜਾਬ ਨੂੰ ਕੁਝ ਵੀ ਨਹੀਂ ਦਿੱਤਾ ਗਿਆ ਇਸ ਦੌਰਾਨ ਉਨ੍ਹਾਂ ਵਿੱਤ ਮੰਤਰੀ ਦੀ ਸੰਸਦ ਵਿੱਚ ਗੈਰ ਹਾਜ਼ਰੀ ਉੱਤੇ ਵੀ ਸਵਾਲ ਚੁੱਕੇ बाईस तारीख को बजट पेश हुआ मुझे बड़ी खुशी थी कि बजट में जा रहे हैं पहली बार आया हूँ सदन में जलंधर के लोगों का धन्यवाद है जिन्होंने मुझे यहाँ खड़ा किया लिया कर उन वोटरों का धन्यवाद है मैं नए कपड़े डालकर आया कि बहुत कुछ मिलेगा आज देश में देखने को बताने को पंजाब में जाकर मैं और सारे एमपी हमारे प्रेस कॉन्फ्रेंस करेंगे के देखो क्या क्या मिला नए कपड़े मेले जैसे आया मैं लेकिन यहां आकर यहां आकर खोदा पहाड़ लिखना चूहा भी नहीं कुछ नहीं मिला हमें पूरा मतरई माँ वाला सलूक किया गया हमारे साथ फेयर डिस्ट्रीब्यूशन ऑफ फंड्स नहीं हुआ यह सरकार हर नागरिक को बराबर नहीं देख रही है चश्मा नाग राजनीति वाला लगाया हुआ है राजनीतिक चश्मे से देखा गया है अपनी सरकार बचाने का फिक्र है कुर्सी को पकड़े हुए हैं और ये बजट देश बचाने वाला नहीं है सिर्फ अपनी सरकार बचाने वाला है इस बजट में पंजाब के लिए कुछ नहीं दिया गया जलंधर इंडस्ट्री पंजाब की डूब रही है जलंधर में लेदर इंडस्ट्री है जलंधर में स्पोर्ट्स इंडस्ट्री है वो डूब रही है कुछ उसके लिए नहीं किया हेल्थ के लिए कोई हॉस्पिटल नहीं दिया स्मार्ट सिटी जलंधर डिक्लेयर किया हुआ है वहाँ पानी गंदा आ रहा है सड़कें खराब हैं अंडर ब्रिज की बात नहीं की नशा अभी राजा बड़िंग जी ने भेजा बोला नशा इतना फैल गया पंजाब में लेकिन सुनवाई कोई नहीं ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਵਿੱਚ ਕਿਸਾਨਾਂ ਦਾ ਮੁੱਦਾ ਚੁੱਕਿਆ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਆਪਣੇ ਹੱਕ ਮੰਗਣ ਲਈ ਦਿੱਲੀ ਨਹੀਂ ਆਉਣ ਦਿੱਤਾ ਜਾ ਰਿਹਾ ਇਹ ਵੀ ਇੱਕ ਤਰ੍ਹਾਂ ਦੀ ਐਮਰਜੈਂਸੀ ਹੈ ਇਸ ਮੌਕੇ ਨਾਲ ਸਿੱਧੂ ਮੂਸੇਵਾਲੇ ਲਈ ਇਨਸਾਫ ਦੀ ਮੰਗ ਕੀਤੀ ਉਹਨਾਂ ਅੱਗੇ ਕਿਹਾ ਕਿ ਮਰਹੂਮ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਮੂਸੇਵਾਲੇ ਦੇ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਐਮਰਜੈਂਸੀ ਇਹ ਵੀ ਹੈ ਕਿ ਇੱਕ ਮਸ਼ਹੂਰ ਨੌਜਵਾਨ ਜੋ ਇੱਕ ਮਸ਼ਹੂਰ ਸਿੰਗਰ ਥਾ उसको गोलियों मार के मार दिया गया आज तक सिद्धू मूसेवाला उसके परिवार को इंसाफ नहीं मिला वो दर दर भटक रहे हैं ये भी इमरजेंसी ये भी इमरजेंसी है इमरजेंसी ये भी है कि 20 लाख लोगों द्वारा 20 लाख लोगों द्वारा पंजाब में, में मेंबर पार्लियामेंट चुना गया और वो एन एस से लगाकर अंदर रखा हुआ है फ्रीडम ऑफ स्पीच उसकी कंस्टिट्युंसी के लोगों की बात यहां नहीं रख पा रहे ये भी इमरजेंसी है इमरजेंसी यह भी है कि हजारों किसान उनको खालिस्तानी कहा जाता है जब वो अपनी मांग रखते हैं अरे पंजाब कोई देश की धरती नहीं है पंजाब हमारे देश की धरती है हरियाणा में नेशनल हाईवे को पक्का जाम कर दिया है और किसान यहां तक नहीं आ पा रहे ਉਨਕੋ ਮਿਲਾ ਨਹੀਂ ਜਾ ਰਹਾ ਇਹ ਵੀ ਐਮਰਜੈਂਸੀ ਹੈ ਲੋਕ ਸਭਾ ਵਿੱਚ ਚਰਚਾ ਦੌਰਾਨ ਕਾਂਗਰਸ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਅਤੇ ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵਿਚਾਲੇ ਤਿੱਖੀ ਬਹਿਸ ਹੋ ਗਈ ਇਸ ਦੌਰਾਨ ਰਵਨੀਤ ਸਿੰਘ ਬਿੱਟੂ ਉਤੇ ਸ਼ਬਦੀ ਹਮਲਾ ਬੋਲਦੇ ਹਨ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਤੁਹਾਡੇ ਦਾਦਾ ਸ਼ਹੀਦ ਹੋਏ ਸਨ ਪਰ ਉਸ ਦਿਨ ਮਰੇ ਜਿਸ ਦਿਨ ਤੁਸੀਂ ਕਾਂਗਰਸ ਪਾਰਟੀ ਛੱਡ ਦਿੱਤੀ ਸੀ ਇਸ ਦਾ ਜਵਾਬ ਦਿੰਦਿਆਂ ਹੋਇਆ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਉਹਨਾਂ ਦੇ ਦਾਦੇ ਨੇ ਦੇਸ਼ ਲਈ ਕੁਰਬਾਨੀ ਦਿੱਤੀ ਸੀ ਨਾ ਕਿ ਕਾਂਗਰਸ ਪਾਰਟੀ ਲਈ ਉਨਾਂ ਅੱਗੇ ਕਹੇ ਕਿ ਚਰਨਜੀਤ ਸਿੰਘ ਚੰਨੀ ਪਹਿਲਾਂ ਆਪਣੀ ਜਾਇਦਾਦ ਦਾ ਬਿਉਰਾ ਦੇਣ ਉਹ ਪੰਜਾਬ ਦੇ ਸਭ ਤੋਂ ਅਮੀਰ ਸੰਸਦ ਮੈਂਬਰ ਨੇ ਬਿੱਟੂ ਜੀ ਆਪਕੇ ਪਿਤਾ ਜੀ ਸ਼ਹੀਦ ਹੋਏ ਥੇ ਮਾਨਯੋਗ ਸਦਕੀ ਜੀ ਨਹੀਂ ਮਰੇ ਥੇ ਉਹ ਉਸ ਦਿਨ ਮਰੇ ਜਿਸ ਦਿਨ ਆਪਨੇ ਕਾਂਗਰਸ ਕੋ ਛੋੜਾ

देश के लिए दी और ये इस चन्नी की ये अपनी जायदाद पूछे इनको ये आप गरीबी की बात कर रहे हैं अगर सारे पंजाब से सबसे अमीर आदमी ये ना हो और सबसे करप्ट ना हो मैं अपना नाम बदल दूंगा हजारों करोड़ का मालिक ਇਹ ਚਰਨਜੀਤ ਚੰਨੀ ਹੈ ਔਰ ਇਹ ਗੋਰਾ ਕਿਸ ਕੋ ਕਹਿ ਰਿਹਾ ਮੈਂ ਮਾਨਨੀ ਸਦਸਾ ਸੋਨੀਆ ਗਾਂਧੀ ਜੀ ਉਹ ਕਹਾ ਕਿਹਾ ਇਹ ਪਹਿਲੇ ਬਤਾਏ ਵੀ ਸੋਨੀਆ ਗਾਂਧੀ ਜੀ ਕਹਾ ਕਿਹਾ ਇਹ ਸਭ ਤੋਂ ਮੀਟੂ ਮੇ ਇਹ ਸਾਰੇ ਕੇਸੋ ਮੇ ਇਹ ਸਭ ਤੋਂ ਕਰਤਿਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਫੈਸਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ 27 ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਵਿੱਚ ਹੋਣ ਵਾਲੀ ਨੀਤੀ ਆਯੋਗ ਦੀ ਬੈਠਕ ਵਿੱਚ ਸ਼ਾਮਲ ਨਹੀਂ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕਰਦੇ ਹਸਤਾ ਇਲਾਨ ਕੀਤਾ ਉਹਨੇ ਕਿਹਾ ਕਿ ਪੰਜਾਬ ਨੂੰ ਕੁਝ ਦੇਣਾ ਤਾਂ ਦੂਰ ਦੀ ਗੱਲ ਸਮੁੱਚੇ ਬਜਟ ਵਿੱਚ ਪੰਜਾਬ ਦਾ ਨਾਂ ਵੀ ਨਹੀਂ ਲਿਆ ਗਿਆ ਦੱਸਦੇ ਕਿ ਪੰਜਾਬ ਸਮੇਤ ਪੰਜ ਸੂਬਿਆਂ ਵੱਲੋਂ ਨੀਤੀ ਆਯੋਗ ਦੀ ਮੀਟਿੰਗ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕੀਤਾ ਗਿਆ ਕਾਂਗਰਸ ਦੇ ਸ਼ਾਸਨ ਵਾਲੇ ਤਿੰਨ ਰਾਜ ਕਰਨਾਟਕ ਤੇ ਤੇਲੰਗਾਨਾ ਅਤੇ ਹਿਮਾਚਲ ਪ੍ਰਦੇਸ਼ ਪਹਿਲਾਂ ਹੀ ਨੀਤੀ ਆਯੋਗ ਦੀ ਬੈਠਕ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਚੁੱਕੇ ਨੇ ਇਸ ਤੋਂ ਇਲਾਵਾ ਡੀਐਮਕੇ ਸ਼ਾਸਿਤ ਤਾਮਿਲਨਾਡੂ ਵੀ ਇਸ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਵੇਗਾ 27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ ਜਿਸ ਤੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਕਿਉਂਕਿ ਇਹਨਾਂ ਦੀ ਨੀਅਤ ਤਾਂ ਸਾਨੂੰ ਪਤਾ ਲੱਗ ਗਿਆ ਨਾ ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ ਚ ਹੀ ਕੱਢ ਦਿੰਦੇ 26 ਜਨਵਰੀ ਚ ਸਾਡੀ ਝਾਕੀ ਕੱਢ ਦਿੰਦੇ ਬਾ ਮਤਲਬ ਰਿਜੈਕਟ ਕਰ ਦਿੰਦੇ ਆਰਡੀਐਫ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਲਗਭਗ 6000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਜੀਐਸਟੀ ਜਿਸ ਨੂੰ ਹਿੱਸਾ ਨਹੀਂ ਦਿੰਦੇ ਜਦੋਂ ਕਿਤੇ ਕੋਈ ਕੱਟ ਲਾਉਣ ਦੀ ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਵੰਚ ਤੂੰ ਉੱਥੇ ਕੀ ਜਾ ਕੇ ਕਰਾਂਗੇ ਜੀ ਉੱਥੇ ਕਾਦੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੂੰ ਤੇ ਖੱਜਲ ਖਵਾਰ ਕਰਨਗੇ ਬਜਟ ਦੇ ਵਿੱਚ ਦੇਖ ਲਓ ਤੁਸੀਂ ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ ਸੂਬੇ ਦਾ ਨਾਮ ਤੇ ਨੱਖਰ ਬਜਟ ਚ ਪੰਜਾਬ ਨਾਮ ਦਾ ਲਫ਼ਜ਼ ਨਹੀਂ ਬੋਲੇਗਾ ਪੰਜਾਬ ਕੱਲਾ ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ ਇੰਨੇ ਹਜ਼ਾਰ ਕਰੋੜ ਦੇਵਾਂਗੇ ਉਹ ਵੀ ਉਹ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਅ ਤੇ ਲਾਤਾ ਦਿੱਲੀ ਆਪਕਾਰੀ ਨੀਤੀ ਨਾਲ ਜੁੜੇ منی ਲਾਂਡਰਿੰਗ ਅਤੇ ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮੋੜ ਤੋਂ ਝਟਕਾ ਲੱਗਿਆ ਦਿੱਲੀ ਦੀ ਇੱਕ ਅਦਾਲਤ ਨੇ ਮੁੱਖ ਮੰਤਰੀ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦਾ ਸਮਾਂ 8 ਅਗਸਤ ਤੱਕ ਵਧਾ ਦਿੱਤਾ ਹੈ ਉਹਨਾਂ ਨੂੰ ਤਿਹਾੜ ਜੇਲ੍ਹ ਤੋਂ ਵੀਡੀਓ ਕਾਨਫਰੈਂਸਿੰਗ ਜਰੀਏ ਅਦਾਲਤ ਵਿੱਚ ਪੇਸ਼ ਕੀਤਾ ਗਿਆ ਦਿੱਲੀ ਦੀ ਆਪਕਾਰੀ ਕੱਪੜੇ ਨਾਲ ਜੁੜੇ ਸੀਬੀਆਈ ਕੇਸ ਵਿੱਚ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਵਧਾਈ ਗਈ ਹੈ ਉਦਰ ਰੌਜ਼ਾਵੇਨੀ ਕੋਰਟ ਨੇ ਮਨੀ ਲਾਂਡਰਿੰਗ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਮਨੀਸ਼ ਸੌਦੀਆ ਭਾਰਤ ਰਾਸ਼ਟਰੀ ਸੁਮੇਤੀ ਦੇ ਨੇਤਾ ਕੇ ਕਵਿਤਾ ਅਤੇ ਹੋਰ ਦੋਸ਼ੀਆਂ ਦੀ ਨਿਆਂਇਕ ਰਸਤ 31 ਜੁਲਾਈ ਤੱਕ ਵਧਾ ਦਿੱਤੇ ਦੋਸ਼ੀਆਂ ਨੂੰ ਵੀਡੀਓ ਕਾਨਫਰੈਂਸਿੰਗ ਜਰੀਏ ਅਦਾਲਤ ਵਿੱਚ ਪੇਸ਼ ਕੀਤਾ ਗਿਆ ਰਾਸ਼ਟਰਪਤੀ ਭਵਨ ਦੇ ਦਰਬਾਰ ਹਾਲ ਅਤੇ ਅਸ਼ੋਕ ਹਾਲ ਦੇ ਨਾਮ ਬਦਲ ਦਿੱਤੇ ਨੇ ਅਸ਼ੋਕ ਹਾਲ ਦਾ ਨਾਮ ਬਦਲ ਕੇ ਅਸ਼ੋਕਾ ਮੰਡਪ ਰੱਖਿਆ ਗਿਆ ਹੁਣ ਰਾਸ਼ਟਰਪਤੀ ਭਵਨ ਦਾ ਦਰਬਾਰ ਹਾਲ ਗਣਤੰਤਰ ਮੰਡਪ ਵਜੋਂ ਜਾਣਿਆ ਜਾਵੇਗਾ ਅੱਜ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ 2 ਸਾਲ ਪੂਰੇ ਹੋ ਗਏ ਨੇ ਇਸ ਮੌਕੇ ਰਾਸ਼ਟਰਪਤੀ ਭਵਨ ਦੇ ਹਾਲਾਂ ਦੇ ਨਾਂ ਬਦਲ ਦਿੱਤੇ ਗਏ ਨੇ ਨਤੀਜੇ ਵਜੋਂ ਰਾਸ਼ਟਰਪਤੀ ਭਵਨ ਦੇ ਦਰਬਾਰ ਹਾਲ ਅਤੇ ਅਸ਼ੋਕਾ ਹਾਲ ਦੇ ਨਾਂ ਕ੍ਰਮਵਾਰ ਬਦਲ ਕੇ ਗਣਤੰਤਰ ਮੰਡਪ ਅਤੇ ਅਸ਼ੋਕ ਮੰਡਪ ਰੱਖੇ ਗਏ ਨੇ ਤੁਹਾਨੂੰ ਦੱਸ ਦਈਏ ਕਿ ਦਰਬਾਰ ਹਾਲ ਵਿੱਚ ਰਾਸ਼ਟਰੀ ਪੁਰਸਕਾਰਾਂ ਦੀ ਪੇਸ਼ਕਾਰੀ ਵਰਗੇ ਮਹੱਤਵਪੂਰਨ ਸਮਾਰੋਹ ਅਤੇ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਨੇ ਦਰਬਾਰ ਸ਼ਬਦ ਭਾਰਤੀ ਹਾਕਮਤ ਅਤੇ ਅੰਗਰੇਜ਼ਾਂ ਦੀ ਅਦਾਲਤਾਂ ਤੇ ਸੁਭਾਵ ਨਾਲ ਜੁੜਿਆ ਹੋਇਆ ਹੈ ਜਿਥੇ ਉਹ ਆਪਣੇ ਸੰਭਾਗਮ ਕਰਦੇ ਸਨ ਪ੍ਰੈਸ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਭਾਰਤ ਦੇ ਗਣਤੰਤਰ ਬਣਨ ਤੋਂ ਬਾਅਦ ਇਸ ਦੀ ਸਾਰਤਕਤਾ ਖਤਮ ਹੋ ਗਈ ਹੈ ਗਣਤੰਤਰ ਦੀ ਧਾਰਨਾ ਪ੍ਰਾਚੀਨ ਕਾਲ ਤੋਂ ਭਾਰਤੀ ਸਮਾਜ ਵਿੱਚ ਡੂੰਘੀਆਂ ਜੜ੍ਹਾਂ ਨਾਲ ਜੁੜੀ ਹੋਈ ਹੈ ਇਸ ਲਈ ਦਰਬਾਰ ਹਾਲ ਦਾ ਨਾ ਗਣਤੰਤਰ ਮੰਡਪ ਕਾਫੀ ਟੁਕਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ ਮੁਤਾਬਕ ਸੂਬੇ ਦੇ ਕਿਸਾਨਾਂ ਤੱਕ ਆਧੁਨਿਕ ਖੇਤੀ ਮਸ਼ੀਨਰੀ ਦੀ ਪਹੁੰਚ ਨੂੰ ਵਧਾਉਣ ਦੇ ਉਦੇਸ਼ ਨਾਲ ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਬਮਿਸ਼ਨ ਔਨ ਐਗਰੀਕਲਚਰਲ ਮੈਕਨਾਈਜੇਸ਼ਨ ਯੋਜਨਾ ਤਹਿਤ ਖੇਤੀ ਮਸ਼ੀਨਰੀ ਉਤੇ ਸਬਸਿਡੀ ਦਾ ਲਾਭ ਲੈਣ ਲਈ ਕਿਸਾਨਾਂ ਤੋਂ ਬਿਨੈ ਪੱਤਰ ਮੰਗੇ ਗਏ ਨੇ 1-1 ਕਰੋੜ ਰੁਪਏ ਦੀ ਸਬਸਿਡੀ ਡੀबीटी ਰਾਹੀਂ ਸਿੱਧੇ ਲਾਪਾਤ੍ਰਿਕ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਭੇਜੀ ਜਾਵੇਗੀ ਇਸ ਸਬੰਧੀ ਜਾਣਕਾਰੀ ਸਾਂਝੀ ਕਰਦੇ ਆਂ ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡਿਆ ਨੇ ਦੱਸਿਆ ਕਿ ਇਸ ਸਕੀਮ ਦਾ ਲਾਭ ਲੈਣ ਲਈ ਚਾਹਵਨ ਕਿਸਾਨ ਵਿਭਾਗ ਦੇ ਪੋਰਟਲ ਉੱਤੇ 13 ਅਗਸਤ 2024 ਤੱਕ ਅਪਲਾਈ ਕਰ ਸਕਦੇ ਨੇ ਉਨ੍ਹਾਂ ਇਹ ਵੀ ਦੱਸਿਆ ਕਿ ਨਿਊਮੈਟਿਕ ਪਲਾਂਟਰ ਪੋਟੈਟੋ ਪਲਾਂਟਰ ਆਟੋਮੈਟਿਕ ਸੈਮੀ ਆਟੋਮੈਟਿਕ ਪੋਟੈਟੋ ਡਿਗਰ ਪੈਡੀ ਟ੍ਰਾਂਸਪਲੈਂਟਰ ਡੀਐਸਆਰ ਸੀਡ ਡ੍ਰਿਲ ਟਰੈਕਟਰ ਆਪਰੇਟਿਡ ਬੂਮਸ ਪ੍ਰੇਅਰ ਪੀਟੀਓ ਆਪਰੇਟਿਡ ਬੰਡ ਫਾਰਮਰ ਆਇਲ ਮਿਲ ਮਿਨੀ ਪ੍ਰੋਸੈਸਿੰਗ ਪਲਾਂਟ ਨਰਸਰੀ ਸੀਡਰ ਅਤੇ ਫੋਰੇਜ ਹਾਰਵੈਸਟਰ ਆਦ ਮਸ਼ੀਨਾਂ ਦੀ ਖਰੀਦ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮਸ਼ੰਕਰ ਜੇਮਪਾ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਲੋਰ ਦੇ ਵਿੱਚ ਵਿਸ਼ੇ ਪ੍ਰਸਿੱਧ ਆਰਤੀ ਓਮਜਾਇ ਜਗਦੀਸ਼ ਹਾਰੇ ਦੇ ਰਚੇਤਾ ਮਹਾਨ ਲੇਖਕ ਸਮਾਜ ਸੁਧਾਰਕ ਕ੍ਰਾਂਤੀਕਾਰੀ ਸ਼ਖੀਰ ਪੰਡਿਤ ਸ਼ਰਧਾ ਰਾਮ ਫਲੋਰੀ ਦੇ ਬੁੱਤ ਦਾ ਉਦਘਾਟਨ ਕੀਤਾ। ਇਸ ਮੌਕੇ 'ਤੇ ਨਾਲ ਹਲਕਾ ਇੰਚਾਰਜ ਫਲੋਰ ਵਾਈਸ ਚੇਅਰਮੈਨ ਪੰਜਾਬ ਸਿੱਖਿਆ ਬੋਰਡ ਪ੍ਰਿੰਸੀਪਲ ਪ੍ਰੇਮ ਕੁਮਾਰ ਮੌਜੂਦ ਰਹੇ। ਇਸ ਮੌਕੇ ਕੈਬਨਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਨੇ ਕਿਹਾ ਕਿ ਪੰਡਿਤ ਸਰਦਾਰਾਮ ਫਲौरी ਇੱਕ ਮਾਨ ਸ਼ਖਸ਼ੀਅਤ ਸਨ ਜਿਨ੍ਹਾਂ ਉੱਤੇ ਉਹਨਾਂ ਨੂੰ ਮਾਣ ਹੈ। ਉਹਨਾਂ ਨੇ ਕਿਹਾ ਕਿ ਵਿਸ਼ਵ ਪ੍ਰਸਿੱਧ ਆਰਤੀ ਦੇ ਰਚੇਤਾ ਦਾ ਜਨਮ ਫਲੌਰ ਵਿੱਚ ਹੋਇਆ ਸੀ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਕੀਤੇ ਵਿਕਾਸ ਕਾਰਜਾਂ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਮ ਆਦਮੀ ਪਾਰਟੀ ਵੱਧ ਤੋਂ ਵੱਧ ਵਿਕਾਸ ਕਰੇਗੀ। ਇਸ ਮੌਕੇ ਨਾ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਦਰਸਾਉਂਦੇ ਰੰਗਲਾ ਪੰਜਾਬ ਕਿਤਾਬ ਰਿਲੀਜ਼ ਕੀਤੀ ਇਸ ਮੌਕੇ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪੌਦਾ ਲਗਾ ਕੇ ਹਰਿਆਵਲ ਲਹਿਰ ਦੀ ਸ਼ੁਰੂਆਤ ਵੀ ਕੀਤੀ ਗਈ ਮੈਂ ਤੁਹਾਨੂੰ ਨਮਨ ਕਰਨਾ ਹੈ ਉਹਨਾਂ ਦੀ ਪ੍ਰਤਵਾਦ ਚਰਨਾਂ ਦੇ ਵਿੱਚ ਮਨੂੰ ਮੈਂ ਤਾਂ ਕਹਿ ਸਕਦਾ ਜਿਹੜੀ ਜਿਨ੍ਹਾਂ ਨੇ ਇਹ ਕੰਮ ਇਤਿਹਾਸ ਲਿਖਿਆ ਹੁੰਦਾ ਊਮਜਾ ਜਗਦੀਸ਼ ਸਰੇ ਲਿਖੀ ਹੈ ਉਹ ਸਦਾ ਅਮਰ ਔਰ ਸਾਡੇ ਵਿੱਚ ਰਹਿੰਦੇ ਹੈ ਦਾ ਚੱਲ ਰਿਹਾ ਹੈਗਾ ਕੈਂਪ ਉਹ ਲੱਗ ਰਿਹਾ ਜਿਵੇਂ ਸੀਐਮ ਸਾਹਿਬ ਨੇ ਅਨਾਉਂਸ ਵੀ ਕੀਤਾ ਹੈਗਾ ਕਿ ਉਹ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਸਮੱਸਿਆਾਂ ਸੁਣੋਗੇ ਚਾਹੇ ਉਹ ਦੁਆਬਾ ਜਾਂ ਮਾਲੂਆ ਮਾਝੇ ਦੀ ਗੱਲ ਹੋਵੇ ਤੇ ਕਦੇ ਇੱਥੇ ਵਾਰੀ ਤੋਂ ਤੁਸੀਂ ਉੱਥੇ ਗਿਆ ਇੱਕ ਕੈਮਪੀਆ ਸਮਾਗਮ ਤਾਂ ਕਿਹੋ ਜਿਹਾ ਲੋਕਾਂ ਦੇ ਵਿੱਚ ਚੱਲ ਰਿਹਾ ਸੀਐਮ ਸਾਹਿਬ ਤੁਸੀਂ ਦੇਖੋ ਪਹਿਲੀ ਵਾਰ ਆ ਵੀ ਦੁਆਬੇ ਦੇ ਵਿੱਚ ਕੋਈ ਸੀਐਮ ਸਾਹਿਬ ਖੁਦ ਪਾਇਆ ਪਹਿਲੀ ਗੱਲ ਤਾਂ ਉਹਨਾਂ ਨੂੰ ਟਾਈਮ ਜਿਹੜਾ ਇੱਕ ਲਾਈਫ ਦਾ ਹੁੰਦਾ ਉਹਨੂੰ ਵੰਡਣਾ ਬੜਾ ਅੱਛਾ ਸੀਐਮ ਸਾਹਿਬ ਨੇ ਖੁਦ ਹੀ ਵੀੜਾ ਚੱਕਿਆ ਔਰ ਕੱਲ ਉਹਦਾ ਪਹਿਲਾ ਦਿਨ ਸੀਗਾ ਇਲੈਕਸ਼ਨ ਤੋਂ ਬਾਅਦ ਔਰ ਅੱਜ ਦੂਜਾ ਦਿਨ ਹੈ ਜੋ ਵੀ ਸਮੱਸਿਆਵਾਂ ਉਹਨਾਂ ਕੋਲ ਆ ਰਹੀਆਂ ਉਹਨਾਂ ਨੇ ਖੁਦ ਤਾਂ ਸੁਣਨਾ ਸੁਣਨਾ ਔਰ ਉਹਨਾਂ ਦੀ ਟੀਮ ਵੀ ਲਗਾਤਾਰ ਕੈਂਪ ਆਫਿਸ ਬਣਾ ਕੇ ਉੱਥੇ ਜਲੰਧਰ ਦੇ ਵਿੱਚ ਉਹਨੂੰ ਲਗਾਤਾਰ ਸੀਐਮ ਸਾਹਿਬ ਦੀ ਟੀਮ ਤੱਕ ਪਹੁੰਚਾ ਕੇ ਔਰ ਲੋਕਾਂ ਦੇ ਸਮੱਸਿਆਵਾਂ ਦਾ ਹੱਲ ਕਰੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜਲੰਧਰ ਵਿੱਚ ਭਾਰਗੋ ਨਗਰ ਦੇ ਕਬੀਰ ਮੰਦਰ ਵਿੱਚ ਮੱਥਾ ਟੇਕਣ ਲਈ ਪਹੁੰਚੇ ਇਸ ਮੌਕੇ ਉਹਨਾਂ ਨੇ ਸੰਗਤ ਨੂੰ ਸੰਬੋਧਨ ਕੀਤਾ ਅਤੇ ਮਹਿੰਦਰ ਭਗਤ ਨੂੰ ਜਿਤਾਉਣ ਲਈ ਜਲੰਧਰ ਪੱਛਮੀ ਹਲਕੇ ਦੇ ਲੋਕਾਂ ਦਾ ਧੰਨਵਾਦ ਕੀਤਾ ਇਸ ਮੌਕੇ ਉਹਨਾਂ ਕਿਹਾ ਕਿ ਉਹ ਧੰਨਵਾਦੀ ਦੌਰੇ ਕਰ ਰਹੇ ਨੇ ਦੇਖੋ ਅੱਜ ਜਲੰਧਰ ਵਿੱਚ ਸਾਰੇ ਵੋਲੰਟੀਅਰਸ ਦਾ ਵਰਕਰ ਦਾ ਸਾਰੀਆਂ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਆ ਅੱਗੇ ਹੋ ਕੇ ਇਲੈਕਸ਼ਨ ਲੜੀ ਆ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਆ ਮਿਲ ਰਹੇ ਆ ਲੋਕਾਂ ਨਾਲ ਕੁਝ ਫਾਜ਼ਿਲਕਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਨਾਕੇਬੰਦੀ ਦੌਰਾਨ ਇੱਕ ਕੈਂਟਰ ਨੂੰ ਰੋਕਿਆ ਤੇ ਉਸ ਵਿੱਚੋਂ 220 ਕਿਲੋਗ੍ਰam ਪੋਸਤ ਬਰਾਮਦ ਕੀਤਾ ਅਤੇ ਕੈਂਟਰ ਚਾਲਕ ਗੁਰਪਾਲ ਸਿੰਘ ਨੂੰ ਕਾਬੂ ਕੀਤਾ ਪੁਲਿਸ ਅਧਿਕਾਰੀ ਡੀਐਸਪੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਕੈਂਟਰ ਵਿੱਚ ਰੱਖੀ ਗਈ 11 ਗੱਟੇ ਪੋਸਤ ਬਰਾਮਦ ਕੀਤੀ ਗਈ ਤੇ ਮਲਜ਼ਮ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮਾਨਯੋਗ ਐਸਐਸਪੀ ਸਾਫ ਫਾਜ਼ਿਲਕਾ ਡਾਕਟਰ ਪ੍ਰਗਿਆ ਜਨ ਆਈਪੀਐਸ ਦੇ ਨਿਰਦੇਸ਼ਾਂ ਤਹਿਤ ਚਲਾਇਆ ਜਾ ਰਿਹਾ ਮਿਸ਼ਨ ਨਿਸ਼ਚੈ ਜਿਹੜੇ ਕੱਲ ਡਿਫੈਂਸ ਰੋਡ ਬਹਾਦਰ ਖੇੜਾ ਵਿਖੇ ਨਾਕਾਬੰਦੀ ਦੌਰਾਨ ਇੱਕ ਕੈਂਟਰ ਨੂੰ ਰੋਕਿਆ ਗਿਆ ਕੈਂਟਰ ਦੀ ਸਰਚ ਦੌਰਾਨ ਸਾਨੂੰ 11 ਗੱਟੇ ਡੋਟੇ ਚੂਰਾ ਪੋਸਟ ਜਿਨ੍ਹਾਂ ਦਾ ਵਜ਼ਨ ਕੀਤ ਕਰਨ ਤੋਂ ਬਾਅਦ ਕੁੱਲ 220 ਕਿਲੋਗ੍ਰਾਮ ਡੇੜ ਡੋਟਾ ਚੂਰਾ ਪੋਸਟ ਸੰਭਰਾ ਹੋ ਗਿਆ ਜੀ ਰੁਪਏ ਕਿਤਨੇ ਦਾ ਹੈ ਜੀ ਇਹ ਜਿਹੜਾ ਅਕਿਊਜ਼ਡ ਹੈ ਜੀ ਇਹਦਾ ਨਾਮ ਗੁਰਪਾਲ ਸਿੰਘ ਏਲੀਅਸ ਗਿੰਨੀ son of ਬੁੱਧ ਸਿੰਘ ਰੈਜ਼ੀਡੈਂਸ ਆਫ ਹਿਮੋਤਪੁਰਾ ਜੀ ਇਹ ਜੋਧਪੁਰੋਂ ਲਿਆਇਆ ਜੀ ਚੁਰਗੂ ਲਿਆ ਸੀ ਕਿੱਥੇ ਵੇਚਣਾ ਸੀ ਇਹਨੇ ਦੇਨਾ ਜਿਹੜੇ ਬਾਕੀ ਫੈਕਸ ਹੈ ਜੀ ਉਹ ਅਸੀਂ ਹੁਣ ਇਹਨੂੰ ਜਿਹੜਾ ਕਿਊਰਸਡ ਹੈ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਦਾ ਰਿਮਾਂਡ ਲਿਆ ਜਾਊਗਾ ਤੇ ਬਾਕੀ ਜਿਹੜੇ ਫੈਕਸ ਹੈ ਉਹ ਦੌਰਾਨੀ ਤਫ਼ਤੀਸ਼ ਸਾਹਮਣੇ ਆਉਣਗੇ ਮਾਨਯੋਗ ਜ਼ਿਲ੍ਹਾ ਤੇ ਸ਼ਹਿਸਨ ਚ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਾਈਲਿਕਾ ਦੀ ਯੋਗ ਰਹਿਨਮਾਈ ਵਿੱਚ ਅੱਜ ਇੱਕ ਖੂਨਦਾਨ ਕੈਂਪ ਦਾ ਆਯੋਜਨ ਜ਼ਿਲ੍ਹਾ ਕੋਰਟ ਕੰਪਲੈਕਸ ਵਿਖੇ ਸ਼੍ਰੀ ਰਾਮ ਕਿਰਪਾ ਸੇਵਾ ਸੰਗ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਲਗਾਇਆ ਗਿਆ ਇਸ ਕੈਂਪ ਦਾ ਉਦਘਾਟਨ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੁਵਮਾ ਅਥਾਰਟੀ ਮੈਡਮ ਜਤਿੰਦਰ ਕੌਰ ਦੇ ਵੱਲੋਂ ਕੀਤਾ ਗਿਆ ਇਸ ਮੌਕੇ ਤੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਅਜੀਤਪਾਲ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਸੁਪਰਾਲੇ ਦੀ ਸ਼ਲਾਘਾ ਕੀਤੀ ਉਹਨਾਂ ਲੋਕਾਂ ਨੂੰ ਵੱਤਵਤ ਖੂਨਦਾਨ ਕਰਨ ਦੀ ਅਪੀਲ ਕੀਤੀ ਹੈ ਅੱਜ ਜ਼ਿਲ੍ਹਾ ਕਾਨੂੰਨੀ ਸੁਵਮਾ ਅਥਾਰਟੀ ਫਾਜ਼ਿਲਕਾ ਵੱਲੋਂ ਸਾਡੇ ਮਾਨਯੋਗ ਚੇਅਰਮੈਨ ਮੈਡਮ ਜਤਿੰਦਰ ਕੌਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਖੂਨਦਾਨ ਕੈਂਪ ਲਗਾਇਆ ਵਾ ਜੋ ਸ੍ਰੀ ਰਾਮ ਸੇਵਾ ਸੰਗਤ ਸੁਸਾਇਟੀ ਦੇ ਤਾਬੂ ਨਾਲ ਅਸੀਂ ਕਰ ਰਹੇ ਆਂ ਦੇਖੋ ਜਿਹੜਾ ਖੂਨ ਆ ਉਹ ਫੈਕਟਰੀਆਂ ਚ ਨਹੀਂ ਬਣਾਇਆ ਜਾ ਸਕਦਾ ਖੂਨ ਇੱਕ ਬੰਦਾ ਹੀ ਦੂਜੇ ਬੰਦੇ ਨੂੰ ਦੇ ਸਕਦਾ ਵਾ ਇਹ ਇੱਕ ਮਿੱਥਿਆ ਕਿ ਖੂਨ ਮਤਲਬ ਦੇਣ ਨਾਲ ਕੋਈ ਕਮਜ਼ੋਰੀ ਆਉਂਦੀ ਆ ਜਾਂ ਖੂਨ ਦੇਣ ਨਾਲ ਮਤਲਬ ਕੋਈ ਸਾਡੇ ਸਰੀਰ 'ਚ ਘਾਟ ਆ ਜਾਂਦੀ ਆ ਇਹ ਇੱਕ ਮਿੱਥਿਆ ਇੱਕ ਸਾਇੰਟਿਫਿਕ ਪ੍ਰੂਫ ਆ ਕਿ ਖੂਨ ਦੇਣ ਨਾਲ ਸਾਡੇ ਸਰੀਰ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਂਦੀ ਦੇਖੋ ਖੂਨ ਕਈ ਤਰੀਕਿਆਂ ਨਾਲ ਕੰਮ ਆ ਜਾਂਦਾ ਵਾ ਆਪਾਂ ਖੂਨ ਦੇ ਕੇ ਕਿਸੇ ਬੰਦੇ ਦੀ ਜਾਨ ਵੀ ਬਚਾ ਸਕਦੇ ਆ ਕਿਸੇ ਦੇ ਪਲੇਟਲੇਟ ਘਟੇ ਆ ਆਪਾਂ ਉਹਦੀ ਵੀ ਆਪਾਂ ਕਿਸੇ ਤਰੀਕੇ ਨਾਲ ਹੈਲਪ ਕਰ ਸਕਦੇ ਆ ਖੂਨਦਾਨਿਕ ਮਹਾਦਾਨਿਆਂ ਮੈਂ ਹੁਣੇ ਗੱਲ ਕਰ ਰਿਹਾ ਸੀਗਾ ਸਾਡੇ ਈਸੀ ਸਾਹਿਬ ਸਾਡੇ ਸੁਭਨਿੰਦਰ ਸਾਹਿਬ ਸਾਡੇ ਸਟਾਫ ਵੀ ਖੂਨਦਾਨ ਕਰ ਰਹੇ ਨੇ ਖੂਨਦਾਨ ਬਹੁਤ ਔਖਾ ਦਾਨ ਆ ਪੈਸੇ ਦੇਣੇ ਕਿਸੇ ਨੂੰ ਸੌਖੇ ਆ ਖੂਨ ਦੇ ਨਾਲ ਔਖਾ ਵਾ ਕਿਉਂਕਿ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਮਿਥ ਨੇ ਇੱਕ ਬਹੁਤ ਵਧੀਆ ਉਪਰਾਲਾ ਵਾ ਜੋ ਸਾਡੇ ਮਾਨਯੋਗ ਚੇਅਰਮੈਨ ਜੀ ਵੱਲੋਂ ਤੇ ਜੋ ਰਾਮ ਸੰਗ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਜਾ ਰਿਹਾ ਵਾ ਤੇ ਵੀ ਵਿਸ਼ ਆਲ ਆਫ ਦਾ ਬੈਸਟ ਟੂ ਦਾ ਡੋਨਰਸ ਖੰਨਾ ਰੋਡ ਤੇ ਪੈਂਦੇ ਪਿੰਡ ਉਟਾਲਾ ਨੇੜੇ ਵਾਪਰੇ ਭਿਆਨਕ ਸੜਕ ਹਾਦਸੇ ਵਿੱਚ ਆਪਣੀ ਹੀ ਬੱਸੇ ਹਟਾਉਣ ਨਾਲ ਇੱਕ ਕੰਡਕ ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਕੰਡਕਟਰ ਬੱਸ ਨੂੰ ਪੇਸ਼ਾਨ ਕਰਵਾ ਰਿਹਾ ਸੀ ਮਿਲੇ ਜਾਣਕਾਰੀ ਮੁਤਾਬਕ ਹਾਦਸਾ ਸਵੇਰੇ ਤਕਰੀਬਨ 9:30 ਵਜੇ ਉਸ ਵੇਲੇ ਵਾਪਰਿਆ ਜਦੋਂ ਇੱਕ ਨਿੱਜੀ ਕੰਪਨੀ ਦੀ ਬੱਸ ਜਿਸ ਨੂੰ ਗੁਰਪ੍ਰੀਤ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ ਅਤੇ ਰਣਜੀਤ ਸਿੰਘ ਬਤੌਰ ਕੰਡਕਟਰ ਆਪਣੀ ਡਿਊਟੀ ਨਿਭਾ ਰਿਹਾ ਸੀ ਪਿੰਡੋ ਟਾਲਾ ਨੇੜੇ ਸੜਕ ਉੱਤੇ ਜਾਮ ਲੱਗਿਆ ਹੋਣ ਕਾਰਨ ਬੱਸ ਨੂੰ ਪੇਸ਼ਾਨ ਕਰਵਾਉਣ ਲਈ ਉਤਰੇ ਕੰਡਕਟਰ ਰਣਜੀਤ ਸਿੰਘ ਨੂੰ ਬੱਸ ਨੇ ਆਪਣੇ ਲਪੇਟ ਵਿੱਚ ਲੈ ਲਿਆ ਜਿਸ ਨਾਲ ਉਸਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਮ੍ਰਿਤਕ ਦੇ ਭਰਾ ਲਖਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਰਣਜੀਤ ਸਿੰਘ ਨੋਆ ਜੀ। 35 ਸਾਲਾਂ ਉਮਰ ਦੇ ਸੀ। ਕੀ ਕੰਮ ਕਰਦੇ ਸੀ ਜੀ? ਜੀ ਕਨੈਕਟਰ ਹੀ ਕਰਦੇ। ਕਿੱਥੋਂ ਕਿੱਥੇ ਜਾ ਰਹੇ ਸੀ? ਕੀ ਘਟਨਾ ਪੱਪੜੀ ਹੈ? ਜੀ ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ। ਰਾਜ ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਰਾਰ ਹੈ ਸੀ। ਡਰਾਈਵਰ ਦੀ ਅੰਗੈਲੀ ਨਾ ਜੀ। ਪਿੱਛੇ ਆ ਗਿਆ ਕਨੈਕਟਰ। ਕਨੈਕਟਰ ਦੀ ਉੱਥੇ ਮੌਕੇ ਦੀ ਮੋਟਰ ਗੱਡੀ ਉੱਪਰ ਚੜ ਗਈ ਹਾਂਜੀ ਗੱਡੀ ਬੈਕ ਕਰਦੇ ਤੋ ਉੱਪਰ ਚੜ ਗਈ ਇੱਕ ਕੰਨ ਕਾਰਵਾਈ ਕੀਤੀ ਸੀ ਹਾਂਜੀ ਕਾਰਵਾਈ ਕੀਤੀ ਸੀ ਤੇ ਪੁਲਿਸ ਰਿਪੋਰਟ ਹੋ ਰਹੀ ਬਰਨਾਲਾ ਦੇ ਪਿੰਡ ਡੋਗੋ ਕੇ ਵਿੱਚ ਦੋ ਧਿਰਾਂ ਵਿਚਾਲੇ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਪਲਾਟ ਦੇ ਕਬਜ਼ੇ ਨੂੰ ਲੈ ਕੇ ਦੋਹਾਂ ਧਿਰਾਂ ਵਿਚਾਲੇ ਖੂਨੀ ਝੜਪ ਹੋਈ ਜਿਸ ਵਿੱਚ ਦੋ ਲੋਕ ਇੱਕ ਔਰਤ ਨੂੰ ਬਰੇਮੀ ਨਾਲ ਕੁੱਟਦੇ ਨਜ਼ਰ ਆਏ ਜ਼ਿਕਰ ਜੋ ਹੈ ਕਿ ਹਲਕਾ ਪਦੌੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਾਲ ਸਿੰਘ ਉਗੋਕੇ ਦਾ ਪਿੰਡ ਉਗੋਕੇ ਕਿਸੇ ਨਾ ਕਿਸੇ ਕਾਰਨ ਸੁਰਖੀਆਂ ਵਿੱਚ ਬਣਿਆ ਰਹਿੰਦਾ ਹੈ ਪੰਜਾਬੀ ਖਬਰਾਂ ਦੇ ਇਸ ਬਲੈਟਨ ਵਿੱਚ ਫਿਲਹਾਲ ਨਹੀਂ ਜਾਂਦੇ ਨਜ਼ਰ ਮਾਰਦੇ ਮੌਸਮ ਦੇ ਹਾਲਤੇ ਤੁਸੀਂ ਬੜੇ ਰਹਿਓ ਚੜ੍ਹਦੀ ਕਲਾ ਟਾਈਮ ਟਿਵ ਦੇ ਨਾਲ ਧੰਨਵਾਦ